ਹਾਂਜੀ ਵੀਰਾ ਜੀ, ਆਹ ਆਪਾਂ ਆਪਣਾ ਫਾਰਮ ਆ, ਉੱਥੇ ਬੰਦੇ ਰੱਖੇ ਸੀਗੇ ਦੋ। ਮੈਨੂੰ ਸਮਝ ਨਹੀਂ ਆਇਆ ਵੀ ਇਹ ਬੰਦੇ ਨੇ ਘੋੜੀ 'ਤੇ ਮਾਰਿਆ ਕਿਉਂ। ਹੁਣ ਇਹ ਬੰਦਾ ਕੰਮ ਤੇ ਹੈ ਨਹੀਂ, ਮੈਂ ਭਜਾ ਤਾ ਇਹਨੂੰ, ਕੰਮ ਤੋਂ ਕੱਢ ਦਿੱਤਾ। ਵੀਡੀਓ ਮੈਂ ਤਾਂ ਪਾ ਰਿਹਾ, ਪਰਪਸ ਇਹ ਆ ਵੀਡੀਓ ਪਾਉਣ ਦਾ ਵੀ ਇਹ ਬੰਦਾ ਪਛਾਣ ਲਓ ਕਿਰਪਾ ਕਰਕੇ। ਕੋਈ ਵੀ ਘੋੜੇ ਵਾਲਾ ਜਾਂ ਕੋਈ ਵੀ ਐਨੀਮਲ ਲਵਰ ਆ ਜਿਹੜਾ, ਇਹ ਬੰਦੇ ਨੂੰ ਫਾਰਮ ਤੇ ਨਾ ਰੱਖਿਓ ਕਦੀ ਵੀ। ਇਹ ਝੂਠ ਇੰਨਾ ਬੋਲਦੇ ਵੀ ਅਸੀਂ ਘੋੜਿਆਂ ਦੇ ਇੰਨੇ ਜਾਣਕਾਰ ਆ, ਇੰਨੇ ਸਾਲਾਂ ਦੇ ਜਾਣਕਾਰ ਆ, ਪਰ ਇਹਨਾਂ ਨੂੰ ਕੱਖ ਨਹੀਂ ਆਉਂਦਾ ਬਈ, ਘੋੜੇ ਕੁੱਟੀ ਜਾਂਦੇ ਬਸ, ਹੋਰ ਕੋਈ ਕੰਮ।